ਇਸ ਵੇਲੇ ਦੀ ਵੱਡੀ ਖਬਰ ਕ੍ਰਿਕਟ ਦੇ ਨਾਲ ਜੁੜੀ ਹੋਈ। ਇੰਗਲੈਂਡ ਖਿਲਾਫ ਟੈਸਟ ਸੀਰੀਜ਼ ਖੇਡਣ ਦੇ ਲਈ ਭਾਰਤੀ ਟੀਮ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਪਹਿਲੇ ਦੋ ਟੈਸਟ ਮੈਚਾਂ ਦੇ ਲਈ ਭਾਰਤੀ ਟੀਮ ਦਾ ਐਲਾਨ ਕੀਤਾ ਗਿਆ ਹੈ। ਸਭ ਤੋਂ ਵੱਡੀ ਗੱਲ ਇਹ ਕਿ ਹਾਰਦਿਕ ਪਾਂਡਿਆ ਨੂੰ ਟੀਮ ਦੇ ਵਿੱਚ ਜਗ੍ਹਾ ਮਿਲੀ ਹੈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਪ੍ਰਵੇਸ਼ ਸੰਧੂ ਨਾਲ। ਪ੍ਰਵੇਸ਼, ਹਾਰਦਿਕ ਪਾਂਡਿਆ ਦੀ ਟੀਮ ਦੇ ਵਿੱਚ ਸਿਲੈਕਸ਼ਨ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਬਿਲਕੁਲ ਨਵਦੀਪ, ਕਾਫੀ ਹੈਰਾਨ ਕਰ ਦੇਣ ਵਾਲੀ ਇਹ ਸਿਲੈਕਸ਼ਨ ਕਿਹਾ ਜਾ ਸਕਦਾ, ਕਿਉਂਕਿ ਹਾਰਦਿਕ ਪਾਂਡਿਆ ਇਸੇ ਸਾਲ ਦੀ ਸ਼ੁਰੂਆਤ ਦੇ ਵਿੱਚ ਟੀ ਟਵੰਟੀ ਵਿਸ਼ਵ ਕੱਪ ਦੇ ਵਿੱਚ ਟੀਮ ਇੰਡੀਆ ਲਈ ਆਖਰੀ ਵਾਰ ਖੇਡਦੇ ਨਜ਼ਰ ਆਏ। ਉਸ ਤੋਂ ਬਾਅਦ ਵਨਡੇ ਸੀਰੀਜ਼ ਦੇ ਵਿੱਚ ਭਾਰਤ ਅਤੇ ਨਿਊਜ਼ੀਲੈਂਡ ਵਿਚਾਲੇ ਖੇਡੀ ਗਈ ਵਨਡੇ ਸੀਰੀਜ਼ ਦੇ ਵਿੱਚ ਹਾਰਦਿਕ ਪਾਂਡਿਆ ਨੇ ਕਮਬੈਕ ਕੀਤਾ, ਤਾਂ ਉਸ ਸੀਰੀਜ਼ 'ਚ ਪ੍ਰਭਾਵਿਤ ਜ਼ਰੂਰ ਕੀਤਾ ਸੀ ਹਾਰਦਿਕ ਪਾਂਡਿਆ ਨੇ, ਪਰ ਇਸ ਤਰ੍ਹਾਂ ਦੀ ਕੋਈ ਵੀ ਪਰਫਾਰਮੈਂਸ ਹਾਰਦਿਕ ਪਾਂਡਿਆ ਵੱਲੋਂ ਸਿਵਾਏ ਪਹਿਲੇ ਵਨਡੇ ਤੋਂ ਬਾਅਦ ਦੇਖਣ ਨੂੰ ਨਹੀਂ ਸੀ ਮਿਲੀ, ਜਿਸ ਦੇ ਬੂਤੇ ਕਿਹਾ ਜਾ ਸਕਦਾ ਸੀ ਕਿ ਹਾਰਦਿਕ ਪਾਂਡਿਆ ਟੈਸਟ ਟੀਮ ਦੇ ਵਿੱਚ ਜਗ੍ਹਾ ਬਣਾਉਣ 'ਚ ਕਾਮਯਾਬ ਹੋ ਜਾਣਗੇ। ਤਾਂ ਇੱਕ ਕਿਸਮ ਨਾਲ ਸਰਪ੍ਰਾਈਜ਼ ਸਿਲੈਕਸ਼ਨ ਜ਼ਰੂਰ ਰਿਹਾ ਅਤੇ ਕਿਹਾ ਜਾ ਸਕਦਾ ਕਿ ਸ਼ਾਇਦ ਸਿਲੈਕਟਰਸ ਨੂੰ ਇਹ ਜ਼ਰੂਰ ਲੱਗਿਆ ਹੋਊਗਾ ਕਿ ਹਾਰਦਿਕ ਪਾਂਡਿਆ ਨੂੰ ਬਤੌਰ ਆਲਰਾਊਂਡਰ ਇੱਕ ਵਾਰ ਮੌਕਾ ਦੇ ਕੇ ਦੇਖਣਾ ਚਾਹੀਦਾ ਕਿ ਸ਼ਾਇਦ ਟੈਸਟ ਮੈਚਸ ਦੇ ਲਈ ਕਿਫਾਇਤੀ ਅਤੇ ਅੱਛੇ ਸਾਬਿਤ ਹੋ ਸਕਣ ਹਾਰਦਿਕ ਪਾਂਡਿਆ। ਪਰ ਕਿਤੇ ਨਾ ਕਿਤੇ ਸਰਪ੍ਰਾਈਜ਼ ਸਿਲੈਕਸ਼ਨ ਜ਼ਰੂਰ ਰਿਹਾ। ਬਹੁਤ ਜ਼ਿਆਦਾ ਸਵਾਲ ਨਹੀਂ ਸੀ ਉੱਠ ਰਹੇ, ਬਹੁਤ ਜ਼ਿਆਦਾ ਐਸੀਆਂ ਅਟਕਲਾਂ ਨਹੀਂ ਸੀ ਲੱਗ ਰਹੀਆਂ ਕਿ ਹਾਰਦਿਕ ਪਾਂਡਿਆ ਨੂੰ ਟੈਸਟ ਟੀਮ ਦੇ ਵਿੱਚ ਮੌਕਾ ਮਿਲ ਸਕੇਗਾ। ਇਹ ਜ਼ਰੂਰ ਹੈਰਾਨੀਜਨਕ ਫੈਸਲਾ ਰਿਹਾ। ਪਰ ਬਾਕੀ ਦੀ ਟੀਮ ਤੇ ਜੇਕਰ ਨਜ਼ਰ ਦੌੜਾਈ ਜਾਏ ਤੇ ਬਾਕੀ ਦਾ ਜੋ ਟੀਮ ਕੰਬੀਨੇਸ਼ਨ ਹੈ, ਉਸ ਦੇ ਵਿੱਚ ਇੱਕ ਖਾਸ ਗੱਲ ਇਹ ਰਹੀ ਕਿ ਗੌਤਮ ਗੰਭੀਰ ਨੂੰ ਫਿਰ ਤੋਂ ਟੀਮ ਇੰਡੀਆ 'ਚ ਮੌਕਾ ਮਿਲ ਗਿਆ, ਚਾਹੇ ਉਹਨੂੰ ਇੰਜਰੀਜ਼ ਕਰਕੇ ਕਿਹਾ ਜਾਏ ਕਿ ਚਾਹੇ ਧਵਨ ਅਤੇ ਲੋਕੇਸ਼ ਰਾਹੁਲ ਨੂੰ ਜੋ ਇੰਜਰੀਜ਼ ਹੋਈਆਂ ਹੋਈਆਂ ਸਨ ਉਹਨਾਂ ਕਾਰਨ ਗੌਤਮ ਗੰਭੀਰ ਨੂੰ ਮੌਕਾ ਮਿਲੇ, ਜਾਂ ਗੌਤਮ ਗੰਭੀਰ ਦੀ ਜੋ ਮੌਜੂਦਾ ਫਾਰਮ ਹੈ ਉਹਦੇ ਕਾਰਨ ਕਿਹਾ ਜਾਏ, ਪਰ ਇਹ ਗੌਤਮ ਗੰਭੀਰ ਦੀ ਟੀਮ 'ਚ ਇੱਕ ਵਾਰ ਫੇਰ ਤੋਂ ਸਿਲੈਕਸ਼ਨ ਹੋਣਾ ਟੀਮ ਇੰਡੀਆ ਦੇ ਲਈ ਅਤੇ ਖਾਸ ਤੌਰ ਤੇ ਗੌਤਮ ਗੰਭੀਰ ਅਤੇ ਉਹਨਾਂ ਦੇ ਫੈਨਸ ਦੇ ਲਈ ਇੱਕ ਚੰਗੀ ਖਬਰ ਜ਼ਰੂਰ ਆਈ ਹੈ। ਉਸ ਤੋਂ ਇਲਾਵਾ ਕਪਤਾਨੀ ਇੱਕ ਵਾਰ ਫੇਰ ਤੋਂ ਵਿਰਾਟ ਕੋਹਲੀ ਦੇ ਹੱਥ 'ਚ ਦੇਖਣ ਨੂੰ ਮਿਲੇਗੀ। ਅਜਿੰਕਿਆ ਰਹਾਣੇ ਟੀਮ 'ਚ ਮੌਜੂਦ ਨੇ, ਮੁਰਲੀ ਵਿਜੇ ਟੀਮ 'ਚ ਸ਼ਾਮਲ ਨੇ। ਮਿਡਲ ਆਰਡਰ ਮਜ਼ਬੂਤ ਨਜ਼ਰ ਆ ਰਿਹਾ ਟੀਮ ਇੰਡੀਆ ਦਾ। ਨਾਲ ਹੀ ਇਸ਼ਾਂਤ ਸ਼ਰਮਾ ਦੀ ਟੀਮ 'ਚ ਕਮਬੈਕ ਹੋਇਆ, ਜਯੰਤ ਯਾਦਵ ਨੂੰ ਮੌਕਾ ਦਿੱਤਾ ਗਿਆ, ਹੋ ਸਕਦਾ ਉਹਨਾਂ ਦਾ ਟੈਸਟ ਮੈਚਸ 'ਚ ਪਦਾਰਪਣ ਦੇਖਣ ਨੂੰ ਮਿਲੇ ਇਸ ਸੀਰੀਜ਼ ਦੇ ਦੌਰਾਨ। ਅਮਿਤ ਮਿਸ਼ਰਾ, ਆਰ ਅਸ਼ਵਿਨ ਅਤੇ ਰਵਿੰਦਰ ਜਡੇਜਾ ਦੀ ਮੌਜੂਦਗੀ 'ਚ ਫਿਰਕੀ ਟੀਮ ਇੰਡੀਆ ਦੀ ਇੱਕ ਵਾਰ ਫੇਰ ਤੋਂ ਦਮਦਾਰ ਨਜ਼ਰ ਆ ਰਹੀ ਹੈ। ਮੁਹੰਮਦ ਸ਼ਮੀ, ਉਮੇਸ਼ ਯਾਦਵ ਟੀਮ ਦੇ ਪੇਸ ਅਟੈਕ ਨੂੰ ਸਪੀਅਰ ਹੈਡ ਕਰਦੇ ਨਜ਼ਰ ਆ ਸਕਦੇ ਆ। ਵਿਕਟ ਕੀਪਰ ਦੇ ਤੌਰ ਤੇ ਰਿਧੀਮਾਨ ਸਾਹਾ ਟੀਮ 'ਚ ਮੌਜੂਦ ਨੇ ਅਤੇ ਨਾਲ ਹੀ ਕਰੁਣ ਨਾਇਰ ਨੂੰ ਵੀ ਟੀਮ 'ਚ ਚੁਣਿਆ ਗਿਆ। ਤਾਂ ਕੁੱਲ ਮਿਲਾ ਕੇ ਟੀਮ ਦੇ ਵਿੱਚ ਜੋ ਬਹੁਤ ਜ਼ਿਆਦਾ ਚੇਂਜਸ ਨਹੀਂ ਕੀਤੀਆਂ ਗਈਆਂ ਜੋ ਨਿਊਜ਼ੀਲੈਂਡ ਨਾਲ ਟੈਸਟ ਸੀਰੀਜ਼ ਹੋਈ ਹੈ ਉਸ ਤੋਂ ਬਾਅਦ, ਪਰ ਇਹ ਜ਼ਰੂਰ ਕਹਿਣਾ ਹੋਵੇਗਾ ਕਿ ਗੌਤਮ ਗੰਭੀਰ ਦੀ ਸਿਲੈਕਸ਼ਨ ਇੱਕ ਪਲੇਜ਼ੈਂਟ ਸਰਪ੍ਰਾਈਜ਼ ਦੇ ਤੌਰ ਤੇ ਆਈ ਹੋਏਗੀ ਉਹਨਾਂ ਦੇ ਫੈਨਸ ਦੇ ਲਈ, ਪਰ ਨਾਲ ਹੀ ਜੋ ਹਾਰਦਿਕ ਪਾਂਡਿਆ ਦੀ ਸਿਲੈਕਸ਼ਨ ਹੈ ਉਹ ਟਾਕ ਆਫ the town ਜ਼ਰੂਰ ਰਹਿਣ ਵਾਲੀ ਹੈ ਅੱਜ ਦਾ ਦਿਨ।
ਜੀ, ਧੰਨਵਾਦ ਪ੍ਰਵੇਸ਼ ਗੱਲਬਾਤ ਦੇ ਲਈ।